ਤੇ ਅੱਜ ਸਾਡੇ ਨਾਲ ਬਹੁਤ ਹੀ ਆਦਰ ਨੇ ਯੋਗ।
ਜਲੰਧਰ ਚ ਦੁਬਈ ਆਇਆ ਹੈ।
ਜਲੰਧਰ ਚ ਦੁਬਈ ਆਇਆ। ਤੇ ਹਾਂਜੀ, ਕਿੱਦਾਂ ਲੱਗ ਰਿਹਾ ਜਲੰਧਰ ਚ ਦੁਬਈ?
Beautiful, yeah. Everything is beautiful.
Okay ਜੀ, ਐਵਰੀਥਿੰਗ ਬਿਊਟੀਫੁਲ। ਰਿੱਕੀ ਭਾਜੀ, ਕਿੱਦਾਂ ਫਿਰ, ਠੀਕ ਠਾਕ ਹੋ? ਰਿੱਕੀ ਭਾਜੀ ਹੁਣੀ ਵੀ ਅੱਜ ਪਹੁੰਚੇ ਹੋਏ ਆ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ।
ਅੱਛਾ ਜੀ, ਚਲੋ ਜੀ ਠੀਕ ਹੈ। ਅੱਜ ਪੂਰੀਆਂ ਫੈਮਲੀਆਂ ਪਹੁੰਚੀਆਂ ਪਰ ਮੇਰੇ ਵਾਲੀ ਨਹੀਂ ਹੈਗੀ, ਹਨਾ?
ਮੈਂ ਵੀ ਚੱਲਦਾ ਹੀ ਆ।
ਅਸੀਂ ਦੋਨੋਂ ਭਰਾ ਭਰਾ ਆ, ਕਿਉਂ ਅਸੀਂ ਦੋਨੋਂ ਭਰਾ ਭਰਾ ਆ, ਪਿੱਛੇ ਸਾਡੇ ਆ ਦੋ ਜੋੜੇ ਆ, ਠੀਕ ਆ। ਤੇ ਦਿਖਾਉਣੇ ਤੁਹਾਨੂੰ ਪੂਰਾ ਫਿਰ ਮਾਹੌਲ ਚਾ ਹੈ।
ਚਲੋ ਉਧਰ ਚੱਲਦੇ ਆ।
ਚਲੋ। ਹਾਂਜੀ ਹਾਂਜੀ, ਕਿੱਥੇ ਚੱਲੇ ਹੁਣ?
ਤੁਹਾਨੂੰ ਚੰਡੋਲ ਘੁਮਾਈਏ, ਚੰਡੋਲ।
ਲਓ ਜੀ, ਹੁਣ ਚੰਡੋਲ ਤੇ ਚੱਲੀ ਜਨਤਾ, ਦੇਖਦੇ ਆ ਫਿਰ। ਜੇਕਰ ਚੈਨਲ ਤੇ ਨਵੇਂ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਪੂਰਾ ਵਲੌਗ ਵਿਖਾਵਾਂਗੇ ਜੀ ਤੁਹਾਨੂੰ ਅੱਜ। ਵੇਟ ਕਰ ਰਹੇ ਹਾਂ। ਤੇ ਰਿੱਕੀ ਭਾਜੀ, ਇਮੈਨੂਅਲ ਦੀਨ ਸਾਹਿਬ, ਸਰੀਨ ਊਜਾ ਜੀ। ਉੱਪਰ ਜਾਣ ਤੋਂ ਪਹਿਲਾਂ ਕਿਦਾਂ ਦਾ ਫੀਲ ਹੋ ਰਿਹਾ?
ਐਕਸਾਈਟਮੈਂਟ ਤਾਂ ਬਹੁਤ ਹੈ, ਪਰ ਹੁਣ ਡਰ ਵੀ ਬਹੁਤ ਲੱਗਦਾ ਪਿਆ ਕਿਉਂਕਿ ਬਹੁਤ ਤੇਜ਼ ਹੋ ਜਾਂਦਾ ਵਾ।
ਇਹ ਉੱਚਾ ਵੀ ਬਹੁਤ ਆ, ਹੁਣ ਵੇਖਦੇ ਕੀ ਬਣਦਾ। ਲਓ ਜੀ, ਦੇਖੋ ਜਲੰਧਰ ਦਾ ਨਜ਼ਾਰਾ। ਰਿੱਕੀ ਭਾਜੀ, ਕਿੱਦਾਂ ਦਾ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ, ਇੰਜੋਏ ਕਰ ਰਹੇ ਪੂਰੀ।
ਲਓ ਜੀ, ਦੇਖੋ ਪੂਰਾ ਚੰਡੋਲ ਦਾ ਨਜ਼ਾਰਾ, ਜਲੰਧਰ ਦਾ ਉੱਪਰਲਾ ਵਿਊ। ਇਹ ਹੈਗਾ ਘੈਂਟ ਘੈਂਟ ਗੱਲਬਾਤ ਜੀ। ਇਹ ਦੇਖੋ, ਸਾਡੇ ਦੋ ਜਣੇ ਊਠ ਤੇ ਚੜਨ ਲੱਗੇ ਆ। ਰਿੱਕੀ ਭਾਜੀ ਤੇ ਇਮੈਨੂਅਲ ਭਾਜੀ ਹੁਣ ਥੱਲੇ ਖੜੇ ਆ ਤੇ ਊਠ ਦਾ ਹਾਲ ਦੇਖੋ ਕੀ ਬਣਿਆ ਪਿਆ।
ਹੈਲੋ, ਅਸੀਂ ਜਾ ਰਹੇ ਹਾਂ ਜੀ ਮਾਰੂਥਲ ਦੇ ਜਹਾਜ਼ ਦੇ ਉੱਤੇ।
ਤੇ ਫਿਰ ਤੁਹਾਨੂੰ ਦਿਖਾਉਣੇ ਆ ਜੀ ਊਠ ਦੀ ਸਵਾਰੀ। ਇਹ ਸਾਡੇ ਦੀਨ ਸਾਹਿਬ ਕਰਨ ਲੱਗੇ ਆ ਊਠ ਦੀ ਸਵਾਰੀ। ਆਪਾਂ ਕਰਨ ਲੱਗੇ ਆ ਜੀ ਊਠ ਦੀ ਸਵਾਰੀ। ਲਓ ਜੀ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਲਓ ਜੀ, ਚੈੱਕ ਕਰੋ ਊਠ ਦੀ ਸਵਾਰੀ, ਕਰੋ ਚੈੱਕ। ਵਾਹ, ਕਿਆ ਮਜ਼ਾ ਆਤਾ ਹੈ ਊਠ ਦੀ ਸਵਾਰੀ ਕਰਨ ਦਾ, ਕਿਆ ਮਜ਼ਾ ਹੈ। ਆਹਾ ਵਾਹ ਵੀ ਵਾਹ, ਵਾਹ ਜੀ ਵਾਹ, ਕਿਆ ਮਜ਼ਾ ਹੈ। ਅੱਜ ਅਸੀਂ ਪਹੁੰਚੇ ਹਾਂ ਜੀ jalandhar carnival ਮੇਲੇ ਦੇ ਵਿੱਚ, ਤੇ ਜਿੱਥੇ ਤੁਹਾਨੂੰ ਦਿਖਾ ਰਹੇ ਅਸੀਂ ਖੂਬਸੂਰਤ ਪਲ ਇਹਦੇ ਮੇਲੇ ਦੇ। ਲਓ ਜੀ, ਕਿਆ ਬਾਤ ਆ, ਇਹ ਦੇਖੋ ਊਠ ਹੈ। ਹਾਂ ਹਾਂ, ਮਾਰਥੁਲੀ ਜਹਾਜ਼ ਹੈ ਜੀ ਇਹਨੂੰ ਕਿਹਾ ਜਾਂਦਾ।
ਓਏ, ਫੜ ਲਿਆ, ਫੜ ਲਿਆ ਵੀ, ਫੜ ਲਿਆ, ਫੜ ਲਿਆ।
Treat yourself with cheesy delights. Order irresistible.